ਸਤਿ ਸ਼੍ਰੀ ਅਕਾਲ, ਮੈਂ ਡਾਕਟਰ ਗੌਰਵਜੀਤ। ਜਿਵੇਂ ਆਪਾਂ ਇਸ ਵਾਹਣ ਦੇ ਵਿੱਚ ਵੱਡੇ ਵੱਡੇ ਡਲੇ ਦੇਖ ਰਹੇ ਹਾਂ, ਜਿਹੜਾ ਕਿ ਸੁੱਕਾ ਵਾਹਿਆ ਗਿਆ, ਤੇ ਆਮ ਤੌਰ ਤੇ ਇਹ ਸਮੱਸਿਆ ਬਹੁਤ ਸਾਰੇ ਵਾਹਣਾਂ ਵਿੱਚ ਆਉਂਦੀ ਹੈ। ਜਿਵੇਂ ਆਹ ਡਲਾ ਹੈ, ਇਹ ਜੇ ਦੇਖੀਏ ਆਪਾਂ ਤਿੰਨ ਇੱਟਾਂ ਦੇ ਬਰਾਬਰ ਹੈ। ਤਾਂ ਇਸ ਤਰ੍ਹਾਂ ਦੇ ਬਹੁਤ ਸਾਰੇ ਡਲੇ ਇਸ ਵਾਹਣ ਦੇ ਵਿੱਚ ਪੱਟੇ ਗਏ ਪਹਿਲਾਂ। ਹਾਲਾਂਕਿ ਇਹਦੇ 'ਚ ਦੋ ਵਾਰ ਤਵੀਆਂ ਤੇ ਉਸ ਤੋਂ ਬਾਅਦ ਹਲ ਮਾਰੇ ਨੇ। ਇਹਦੇ ਵਿੱਚ ਆਪਾਂ ਹਲ ਪੂਰੇ ਡੂੰਘੇ ਛੱਡ ਕੇ ਲਾਏ ਨੇ ਤੇ ਜਿਹੜੀ ਥੱਲੇ ਸਖਤ ਤਹਿ ਹੁੰਦੀ ਹੈ ਜਾਂ ਜਿਹਨੂੰ ਹਾਰਡ ਪੈਨ ਆਪਾਂ ਕਹਿ ਦਿੰਦੇ ਹਾਂ, ਉਹ ਟੁੱਟੀ ਹੈ ਤੇ ਵਿੱਚੇ ਕਰਚੇ ਵਾਹ ਕੇ, ਵਿੱਚੇ ਇਹ ਡਲਿਆਂ ਦਾ ਹੱਲ ਕਰਕੇ ਆਪਾਂ ਨੇ ਇਸ 'ਚ ਕੰਪਿਊਟਰ ਕਰਾਹ ਲਾਉਣਾ। ਤਾਂ ਇਹਦੇ 'ਚ ਜਿਵੇਂ ਪਹਿਲਾਂ ਇੱਕ ਗੱਲ ਚੱਲਦੀ ਆ ਰਹੀ ਹੈ ਕਿ ਬਿਨਾਂ ਅੱਗ ਲਾਏ ਤੋਂ ਜਾਂ ਬਿਨਾਂ ਰੌਣੀ ਕੀਤੇ ਕੰਪਿਊਟਰ ਕਰਾਹ ਨਹੀਂ ਲੱਗ ਸਕਦਾ, ਤੇ ਇਹੋ ਜਿਹੇ ਡਲਿਆਂ ਦੇ ਵਿੱਚ ਦੇਖ ਕੇ ਇਹ ਲੱਗਦਾ ਵੀ ਹੈ ਵੀ ਇੱਥੇ ਕੰਪਿਊਟਰ ਕਰਾਹ ਕਿਵੇਂ ਲੱਗੂਗਾ। ਤਾਂ ਆਪਾਂ ਦੱਸ ਦਈਏ ਵੀ ਆਹ ਜਿਹੜਾ ਆਪਾਂ ਸਾਰਾ ਕੁਛ ਇਹਦੇ 'ਚ ਦੇਖ ਰਹੇ ਹਾਂ, ਵਿੱਚ ਇਹਦੇ 'ਚ ਕਣਕ ਦਾ ਨਾੜ ਹੈਗਾ ਜਿਹੜਾ ਉਹ ਵੀ ਵਿੱਚੇ ਹੈ, ਵਿੱਚੇ ਡਲੇ ਨੇ, ਤਾਂ ਤਵੀਆਂ, ਫਿਰ ਉਸ ਤੋਂ ਬਾਅਦ ਦੋ ਵਾਰ ਹਲ, ਤੇ ਉਦੋਂ ਬਾਅਦ ਹੁਣ ਇਹਦੇ 'ਚ ਆਪਾਂ ਰੋਟਾਵੇਟਰ ਮਾਰ ਰਹੇ ਹਾਂ। ਉਹ ਵੀ ਆਪਾਂ ਅੱਗੇ ਦੇਖਾਂਗੇ ਕਿ ਰੋਟਾਵੇਟਰ ਨਾਲ ਧਰਤੀ ਕਿਹੋ ਜਿਹੀ ਬਣ ਗਈ ਜਾਂ ਇਹ ਡਲਿਆਂ ਦੇ ਉੱਪਰ ਕੀ ਅਸਰ ਪਿਆ। ਤਾਂ ਆਹ ਜਿਵੇਂ ਹੁਣ ਆਪਾਂ ਇੱਥੇ ਦੇਖਾਂਗੇ, ਇਸ ਤਰ੍ਹਾਂ ਦਾ ਰੋਟਾਵੇਟਰ ਮਾਰੇ ਤੋਂ ਬਾਅਦ ਇਹ ਵਾਹਣ ਜਿਹੜਾ ਉਹ ਬਣ ਗਿਆ, ਮਿੱਟੀ ਬਰੀਕ ਹੋ ਚੁੱਕੀ ਆ। ਹਾਲਾਂਕਿ ਡਲੀਆਂ ਇਹਦੇ 'ਚ ਹੈਗੀਆਂ ਨੇ ਹਲੇ ਵੀ। ਆਪਣੇ 'ਚ ਬਹੁਤ ਸਾਰੀਆਂ ਮਿੱਥਾਂ ਬਣ ਜਾਂਦੀਆਂ ਨੇ, ਜਾਂ ਪਿੱਛੇ ਇੱਕ ਵੱਡੇ ਆਗੂ ਦਾ ਬਿਆਨ ਵੀ ਆਇਆ ਸੀ ਇਸ ਬਾਬਤ, ਬਈ ਅਸੀਂ ਅੱਗ ਤਾਂ ਲਾਉਂਦੇ ਹਾਂ ਕਿਉਂਕਿ ਸਾਡੇ ਕੰਪਿਊਟਰ ਕਰਾਹ ਨਹੀਂ ਚੱਲਦੇ, ਉਹਦੇ 'ਚ ਤੂੜੀ ਦਾ ਨਾੜ ਹੈ ਜਿਹੜਾ ਉਹ ਫਸ ਜਾਂਦਾ। ਇਹ ਗੱਲ 'ਚ ਕੋਈ ਦੋ ਰਾਏ ਨਹੀਂ ਬਈ ਤੂੜੀ ਦਾ ਨਾੜ ਫਸ ਜਾਂਦਾ, ਪਰ ਜੇਕਰ ਆਪਾਂ ਇਹਦਾ ਪ੍ਰੋਪਰ ਹੱਲ ਕਰੀਏ, ਤਰੀਕੇ ਨਾਲ ਹੱਲ ਕਰੀਏ, ਤਾਂ ਇਹਦਾ ਹੱਲ ਹੋ ਸਕਦਾ। ਇਹੋ ਜਿਹੀ ਗੱਲ ਨਹੀਂ ਵੀ ਇਹਦਾ ਹੱਲ ਨਹੀਂ ਹੁੰਦਾ। ਤਾਂ ਆਹ ਦੇਖੋ, ਵੈਸੇ ਕਿਉਂਕਿ ਸੁੱਕੀ ਵਾਹੁਣ ਕਰਕੇ ਗਰਦਾ ਬਹੁਤ ਉੱਡਿਆ। ਹਾਲਾਂਕਿ ਰੌਣੀ ਕਰਕੇ ਵੀ ਇਹ ਕੰਮ ਕੀਤਾ ਜਾ ਸਕਦਾ, ਪਰ ਉਹਦੇ ਨਾਲ ਪਾਣੀ ਦੀ ਵੇਸਟੇਜ ਹੁੰਦੀ ਹੈ, ਜਿਹੜੀ ਕਿ ਆਪਾਂ ਨੇ ਹਜੇ ਤੱਕ ਨਹੀਂ ਕੀਤੀ, ਤੇ ਉਹਦੇ ਵਾਸਤੇ ਆਪਾਂ ਪੂਰਾ ਲੱਗੇ ਹੋਏ ਹਾਂ ਵੀ ਆਪਾਂ ਘੱਟ ਤੋਂ ਘੱਟ ਪਾਣੀ ਦੀ ਵਰਤੋਂ ਕਰੀਏ। ਤੇ ਦੂਜਾ, ਇਸ ਦੇ ਨਾਲ ਸੁੱਕੀ ਵਾਹੁਣ ਦੇ ਨਾਲ ਬਹੁਤ ਸਾਰੇ ਫਾਇਦੇ ਆਪਾਂ ਨੂੰ ਮਿਲਦੇ ਨੇ, ਜਿਨ੍ਹਾਂ ਦੀ ਚਰਚਾ ਆਪਾਂ ਪਿੱਛੇ ਵੀਡੀਓਜ਼ ਦੇ ਵਿੱਚ ਕਰ ਚੁੱਕੇ ਹਾਂ। ਤੇ ਆਹ ਹੁਣ ਆਪਾਂ ਰੋਟਾਵੇਟਰ ਤੋਂ ਬਾਅਦ ਇਹਦੇ ਉੱਪਰ ਸੁਹਾਗਾ ਲਾ ਰਹੇ ਹਾਂ। ਇਹ ਤਿੰਨ ਤੋਂ ਚਾਰ ਵਾਰ ਇਸ ਦੇ ਉੱਪਰ ਸੁਹਾਗਾ ਲਾਇਆ ਗਿਆ। ਪਹਿਲਾਂ ਜਿਵੇਂ ਆਪਾਂ ਕਾਟਵਾਂ, ਜਾਣੀ ਕਿ ਲੰਬੇ ਲੋਟ ਤੇ ਪੈਵੇਂ ਲੋਟ, ਜਿਹਨੂੰ ਆਪਾਂ ਹੋਰੀਜ਼ੋਨਟਲ ਤੇ ਵਰਟੀਕਲ ਕਹਿ ਸਕਦੇ ਹਾਂ, ਤੇ ਇਸ ਤੋਂ ਬਾਅਦ ਇਹਦੇ 'ਚ ਆਪਾਂ ਲਾਇਆ ਇਹ ਡਾਇਗਨਲੀ, ਜਾਣੀ ਕਿ ਖੂੰਜੇ ਨੂੰ ਸਿੱਧਾ ਦੂਸਰੇ ਖੂੰਜੇ ਤੋਂ ਸੁਹਾਗਾ, ਤੇ ਫਿਰ ਕਾਟਵਾਂ ਦੂਜੇ ਖੂੰਜੇ ਤੋਂ ਦੂਜੇ ਪਾਸੇ ਵੱਲ ਸੁਹਾਗਾ। ਤਾਂ ਉਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਦੈੜੀਆਂ ਨੇ ਉਹ ਪੱਧਰ ਹੋ ਜਾਂਦੀਆਂ ਨੇ ਤੇ ਕੰਪਿਊਟਰ ਕਰਾਹ ਵੀ ਆਪਣਾ ਸੌਖਾ ਲੱਗ ਜਾਂਦਾ ਤੇ ਸਮਾਂ ਉਹਨੂੰ ਘੱਟ ਲੱਗਦਾ।
ਤੇ ਇਹਤੋਂ ਬਾਅਦ ਆਪਾਂ ਦੇਖਾਂਗੇ ਜਿੱਥੇ ਕੰਪਿਊਟਰ ਕਰਾਹ ਲਾਤਾ ਉਹ ਪੈਲੀ ਕਿਹੋ ਜਿਹੀ ਬਣ ਗਈ। ਇਹ ਹੁਣ ਸੁਹਾਗਾ ਹੋ ਗਿਆ। ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਉਹ ਪੈਲੀ ਜਿਹਦੇ ਆਪਣਾ ਕੰਪਿਊਟਰ ਕਰਾਹ ਲੱਗ ਚੁੱਕਿਆ। ਤਾਂ ਆਹ ਜਿਹੜੀ ਸਾਹਮਣੇ ਆਪਾਂ ਖੇਤ ਦੇਖ ਰਹੇ ਹਾਂ, ਇਹਦੇ ਵਿੱਚ ਕੰਪਿਊਟਰ ਕਰਾਹ ਲੱਗ ਚੁੱਕਿਆ ਤੇ ਇਹ ਸਾਰਾ ਕੁਛ ਡਲੇ ਵਗੈਰਾ ਭੰਨ ਕੇ ਤੇ ਇਹਦੇ ਵਿੱਚ ਆਹ ਸਾਰੀ ਆਪਾਂ ਕਣਕ ਦਾ ਨਾੜ ਸਾਰਾ ਇਹਦੇ ਵਿੱਚ ਦੇਖ ਰਹੇ ਹਾਂ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਬਈ ਬੰਦੇ ਦੇ ਮਨ 'ਚ ਧਾਰਿਆ ਹੋਇਆ ਹੋਵੇ ਵੀ ਆਪਾਂ ਆਹ ਕੰਮ ਕਰਨਾ ਅਤੇ ਇਹਦੇ 'ਚ ਜਿਵੇਂ ਆਪਾਂ ਪਾਣੀ ਬਚਾਇਆ, ਕਣਕ ਦਾ ਨਾੜ ਜਿਹੜਾ ਆਪਾਂ ਵਿੱਚ ਰਲਾਇਆ, ਇਹਦੇ ਬਾਬਤ ਵੀ ਆਪਾਂ ਪਿੱਛੇ ਵੀਡੀਓ ਦੇ ਵਿੱਚ ਦੱਸਿਆ ਵੀ ਇਹਦੇ 'ਚ ਕਿਹੜੇ ਕਿਹੜੇ ਤੱਤ ਹੁੰਦੇ ਨੇ ਅਤੇ ਆਪਣੀ ਮਿੱਟੀ ਦੇ ਲਈ ਕਿੰਨੀ ਜ਼ਰੂਰੀ ਤੱਤ ਹੁੰਦੇ ਨੇ, ਅਤੇ ਜਿਹਦੇ ਨਾਲ ਆਪਾਂ ਧਰਤੀ ਨੂੰ ਕੁਛ ਦੇ ਰਹੇ ਹਾਂ, ਕੁਛ ਜੈਵਿਕ ਮਾਦਾ ਦੇ ਰਹੇ ਹਾਂ। ਹਾਂ, ਵਾਹ ਵਹਾਈ ਇਹਦੇ 'ਚ ਜ਼ਰੂਰ ਥੋੜ੍ਹੀ ਵੱਧ ਲੱਗੀ ਹੈ, ਹੋ ਸਕਦਾ ਤੇਲ ਦਾ ਖਰਚਾ ਵੀ ਦੂਜੇ ਲੋਟ ਨਾਲੋਂ ਵੱਧ ਗਿਆ ਹੋਵੇ, ਪਰ ਇਹ ਸਾਰਾ ਕੁਛ ਨਿਰਭਰ ਹੈ ਵੀ ਤੁਹਾਡੇ ਉਦੇਸ਼ ਕੀ ਨੇ ਖੇਤੀ ਨੂੰ ਲੈ ਕੇ, ਵੀ ਤੁਸੀਂ ਖੇਤੀ ਦੇ ਵਿੱਚੋਂ ਆਮਦਨ ਦੇ ਨਾਲ ਨਾਲ ਹੋਰ ਮਿੱਟੀ ਨੂੰ ਕੀ ਦੇ ਰਹੇ ਹੋ ਅਤੇ ਕਿਸ ਤਰੀਕੇ ਦੀ ਖੇਤੀ ਤੁਸੀਂ ਰਸਾਇਣਿਕ ਜਾਂ ਜੈਵਿਕ ਜਾਂ ਕਿਹੜੀਆਂ ਚੀਜ਼ਾਂ ਉਹਦੇ 'ਚ ਪਾ ਕੇ ਖੇਤੀ ਕਰਨਾ ਚਾਹੁੰਦੇ ਹੋ। ਬਹੁਤ ਸਾਰੀਆਂ ਚੀਜ਼ਾਂ ਨੇ, ਪਾਣੀ ਬਚਾਉਣਾ ਤੁਹਾਡਾ ਟੀਚਾ ਹੈ ਜਾਂ ਨਹੀਂ, ਮਿਹਨਤ ਤੁਸੀਂ ਕਿੰਨੀ ਕਰਦੇ ਹੋ, ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ ਨਤੀਜੇ ਆਪਣੇ ਸਾਹਮਣੇ ਆਉਂਦੇ ਨੇ। ਵੀਡੀਓ 'ਚ ਬਣੇ ਰਹਿਣ ਲਈ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।